ਹਾਂਜੀ ਸਰ, ਕੀ ਮਾਮਲਾ ਸੀ ਜਿਹੜਾ ਬੰਦੇ ਅਰੈਸਟ ਕੀਤੇ?
ਇਹ ਮਾਮਲਾ ਸੀ, ਇਹ ਗੁਰਪ੍ਰੀਤ ਸਿੰਘ ਤੇ ਸੁਖਜੀਤ ਸਿੰਘ ਭਾਗੀਵਤਨ ਪਿੰਡ ਦੇ ਹੈ ਦੋ ਜਣੇ। ਇਹ ਇੱਧਰੋਂ ਅੰਮ੍ਰਿਤਸਰੋਂ, ਫਿਰੋਜ਼ਪੁਰੋਂ ਹੈਰੋਇਨ ਲਿਆ ਕੇ ਤੇ ਇੱਧਰ ਸਪਲਾਈ ਕਰਦੇ। ਇਹ ਕਾਫੀ ਸਮੇਂ ਤੋਂ ਇਹ ਕੰਮ ਕਰਦੇ ਆ ਰਹੇ ਆ। ਪਹਿਲਾਂ ਵੀ ਇਹਨਾਂ ਦੇ ਕੇਸ ਦਰਜ ਆ। ਹੁਣ ਸਾਨੂੰ ਇੱਕ ਹਫ਼ਤਾ ਹੋ ਗਿਆ ਇਹਨਾਂ ਨੂੰ ਮਗਰ ਲੱਗੇ ਨੂੰ, ਕਾਬੂ ਨਹੀਂ ਜਾ ਰਹੇ ਤੇ ਕੱਲ ਅਸੀਂ ਫਿਰ ਇਹ ਸ਼ਾਮ ਨੂੰ ਕਾਬੂ ਕਰ ਲਏ, ਜਿਨ੍ਹਾਂ ਤੋਂ 260 ਗ੍ਰਾਮ ਹੈਰੋਇਨ ਤੇ 1350 ਨਸ਼ੀਲੀਆਂ ਗੋਲੀਆਂ। ਥਾਣਾ STF Sohana Mohali ਵਿਖੇ ਇਹਨਾਂ ਦੇ FIR ਦਰਜ ਰਜਿਸਟਰ ਕੀਤੀ ਗਈ ਹੈ ਤੇ ਹੁਣ ਥਰਮਲ ਥਾਣੇ 'ਚ ਬੰਦ ਹਵਾਲਾਤ, ਅੱਜ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਲਵਾਂਗੇ। ਅੱਗੇ ਵੇਖਦੇ ਹਾਂ ਤਫਤੀਸ਼ ਕੀ ਕਹਿੰਦੀ ਆ, ਕਿੱਥੋਂ ਲਿਆਉਂਦੇ ਆ ਇਹ, ਕਿਹਨੂੰ ਦਿੰਦੇ ਆ, ਇਹ ਹਜੇ ਪੁੱਛ ਕਰਨੀ ਬਾਕੀ ਹੈ।
ਇਹ ਜਾ ਰਹੇ ਸੀ ਕਿਤੇ, ਡਿਲੀਵਰੀ ਦੇਣ ਜਾ ਰਹੇ ਸੀ?
ਲੈ ਕੇ ਆਏ ਸੀ ਇਹ ਇੱਧਰੋਂ।
ਲੈ ਕੇ ਆਏ।
ਅੰਮ੍ਰਿਤਸਰ ਸਾਈਡ ਤੋਂ ਲੈ ਕੇ ਆਏ ਸੀ। ਅੱਗੇ ਡਿਲੀਵਰੀ ਪਿੰਡ ਭਾਗੀ ਉਹਦਾ ਪਹੁੰਚਣਾ ਸੀ ਇਹਨਾਂ ਨੇ ਆਪਦੇ, ਉੱਥੇ ਨੇੜੇ ਤਲਵੰਡੀ ਸਾਬੋ ਥਾਣੇ ਦੇ ਏਰੀਏ 'ਚ ਆਸੇ ਪਾਸੇ ਇਹ ਜਿਹੜਾ ਸਪਲਾਈ ਕਰਦੇ ਆ। ਬਾਕੀ ਅਜੇ ਪੁੱਛਗਿੱਛ ਕਰਨੀ ਬਾਕੀ ਹੈ ਡੂੰਘਾਈ ਨਾਲ, ਜੋ ਹਾਲਾਤ ਸਾਹਮਣੇ ਆਉਣਗੇ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਪਹਿਲਾਂ, ਹਾਂ, ਪਹਿਲਾਂ ਹੈਗੇ ਦੋ ਮੁਕੱਦਮੇ ਦਰਜ ਆ ਹੈਰੋਇਨ ਦੇ, ਇੱਕ 307 ਅਟੈਂਪਟ ਮਰਡਰ।
ਤਸਕਰੀ ਕਹਿ ਸਕਦੇ ਆਪਾਂ, ਨਸ਼ਾ।
ਹਾਂ, ਨਸ਼ਾ ਤਸਕਰੀ।
ਕਿੰਨੇ ਬੰਦੇ ਅਰੈਸਟ ਕੀਤੇ?
ਦੋ, ਗੁਰਪ੍ਰੀਤ ਸਿੰਘ ਤੇ ਸੁਖਜੀਤ ਸਿੰਘ।
ਆਪਸ 'ਚ ਇਹਨਾਂ ਦਾ ਕਨੈਕਸ਼ਨ ਕਿਵੇਂ ਹੈ? ਦੋਸਤ?
ਇੱਕੋ ਪਿੰਡ ਦੇ ਰਹਿਣ ਵਾਲੇ ਆ, ਇੱਕੋ ਪਿੰਡ ਦੇ ਰਹਿਣ ਵਾਲੇ ਆ। ਰਲ ਕੇ ਇੱਕ ਜਿਹੜਾ ਸੁਖਪ੍ਰੀਤ ਆ, ਉਹ ਛੋਟਾ, ਉਹਦਾ ਪਤਾ ਨਹੀਂ ਲੱਗਦਾ ਵੀ ਹਾਂ ਇਹ ਇਸ ਤਰ੍ਹਾਂ ਕੰਮ ਕਰਦਾ ਹੋਊਗਾ। ਦੇਖੋ ਹੁਣ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ?
ਹਾਂਜੀ?
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ?
ਹੁਣ FIR ਦਰਜ ਹੋ ਗਈ ਇਹਨਾਂ ਤੇ, ਅੱਗੇ ਪੁਲਿਸ ਰਿਮਾਂਡ ਲਵਾਂਗੇ, ਅੱਗੇ ਜੋ ਕਾਰਵਾਈ ਹੋਊਗੀ ਕਰਾਂਗੇ।